ਤੁਸੀਂ ਇੰਨੇ ਕੰਮਾਂ ਕਾਰਾਂ ਚੱਲ ਜੇ ਪਹਿਲਾਂ ਹਨਾ, ਕਬੱਡੀ ਛੱਡੀ, ਕੁਸ਼ਤੀਆਂ ਛੱਡੀਆਂ, ਫਿਰ ਤੁਸੀਂ ਕੰਮ ਵਾਲੇ ਪਾਸੇ ਹੋ ਗਏ, ਫਿਰ ਦੁਬਾਰਾ ਬਾਡੀ ਬਿਲਡਿੰਗ ਵਾਲੇ ਪਾਸੇ ਮਤਲਬ ਕਿਵੇਂ ਆਉਣਾ ਹੋ ਗਿਆ?
ਹਾਂਜੀ। ਬੋਡੀ ਬਿਲਡਿੰਗ ਵੀਰੇ ਇੱਦਾਂ ਮੇਰੇ ਖੇਡਦੇ ਹੀ ਸੱਟ ਲੱਗ ਗਈ ਸੀਗੀ ਲੋਅਰ ਬੈਕ ਤੇ, ਐਲ ਫੋਰ ਐਲ ਫਾਈਵ ਦੇ ਵਿੱਚ ਦਿੱਕਤ ਆ ਮੇਰੇ, ਅਤੇ ਉਹਦੇ ਕਰਕੇ ਮੈਨੂੰ ਕਬੱਡੀ ਛੱਡਣੀ ਪਈ।
ਹੂੰ ਜੀ।
ਪ੍ਰੈਕਟਿਸ ਉਨੀ ਹੁੰਦੀ ਨਹੀਂ ਸੀ। ਆ ਡਾਕਟਰ ਨੇ ਵੀ ਕਹਿ ਤਾ ਕਿ ਹਾਂ ਤੂੰ ਲੈਗ ਦਾ ਜ਼ਿਆਦਾ ਵਰਕਆਊਟ ਨਹੀਂ ਕਰਨਾ, ਜ਼ਿਆਦਾ ਤੁ ਤੁਰਨਾ ਫਿਰਨਾ ਨਹੀਂ ਆ, ਕਿਉਂ ਮੇਰੇ ਤੁਰੇ ਜਾਂਦੇ ਵੀ ਪੈਰ ਦੇ ਵਿੱਚੋਂ ਚੱਪਲ ਨਿਕਲ ਜਾਂਦੀ ਸੀ, ਇੰਨੀ ਕੁ ਪ੍ਰੋਬਲਮ ਆ ਗਈ ਸੀ।
ਅੱਛਾ,
ਛੇ ਮਹੀਨੇ ਮੈਨੂੰ ਬੈੱਡ 'ਤੇ ਪੈਣਾ ਪਿਆ, ਬਟ ਮੈਨੂੰ ਅੰਦਰੋਂ ਅੰਦਰੀ ਵੱਢ ਵੱਢ ਕੇ ਖਾ ਰਹੀ ਸੀ ਇਹ ਚੀਜ਼ ਕਿ ਮੈਂ ਪਲੇਅਰ ਆ ਯਾਰ, ਮੈਂ ਬੈੱਡ 'ਤੇ ਥੋੜ੍ਹੀ ਪੈਣਾ ਵਾ। ਤਾਂ ਫਿਰ ਮੈਂ ਜਿੰਮ ਸਟਾਰਟ ਕਰ ਲਿਆ ਸੀ ਲਾਉਣਾ। ਜਿੰਮ ਦੇ ਨਾਲ ਨਾਲ ਫਿਰ ਮੈਂ ਪੜ੍ਹਨਾ ਸਟਾਰਟ ਕੀਤਾ ਵੀ ਹਾਂ ਵੀ ਬੋਡੀ 'ਤੇ ਆਪਾਂ ਕਿਵੇਂ ਅਤੇ ਕਿਹੜੇ ਰੂਪ ਦੇ ਵਿੱਚ ਚੇਂਜਸ ਲਿਆ ਲਿਆ ਸਕਦੇ ਹਾਂ।
ਮਤਲਬ ਵੀ ਸਿਰਫ ਇਹ ਨਹੀਂ ਹੈਗਾ ਵੀ ਨਾਰਮਲ ਜਿੰਮ ਨਹੀਂ ਕਰੀ, ਪ੍ਰੋਪਰ ਜਾਣਕਾਰੀ ਲੈ ਕੇ ਫੇਰ ਇੱਧਰ ਨੂੰ ਪਏ।
ਹਾਂਜੀ ਵੀਰੇ, ਉਦੋਂ ਮੈਂ ਨਾ ਤਾਂ ਮੇਰੀ ਆਪਣੀ ਜਿੰਮ ਸੀ, ਨਾ ਹੀ ਮੈਂ ਕੋਈ ਜਿੰਮ ਟ੍ਰੇਨਰ ਸੀ, ਬਟ ਮੈਂ ਜਿਵੇਂ ਤੁਹਾਨੂੰ ਦੱਸਿਆ ਪੜ੍ਹਨ ਦਾ ਸ਼ੌਕੀਨ ਆ, ਤਾਂ ਮੈਂ ਜਿੰਮ ਨੂੰ ਨਾਲ ਨਾਲ ਪੜ੍ਹਿਆ
ਠੀਕ ਆ, ਵੀ ਅਸਲ 'ਚ ਚੀਜ਼ ਕੀ ਆ, ਕਿਵੇਂ ਕਰ।
ਕੀ ਚੀਜ਼ ਆ, ਕਿਵੇਂ ਕਿਹੜੀ ਚੀਜ਼ ਬੋਡੀ 'ਤੇ ਅਪਲਾਈ ਕਰਨੀ ਆ, ਕਿਹੜੀ ਨਹੀਂ ਕਰਨੀ, ਕਿਹੜੀ ਚੀਜ਼ ਮੇਰੇ ਲਈ ਚੰਗੀ ਆ, ਕਿਹੜੀ ਚੀਜ਼ ਮੇਰੇ ਲਈ ਮਾੜੀ ਆ, ਉਹ ਸਾਰੀਆਂ ਮੈਂ ਨਾਲ ਨਾਲ ਪੜ੍ਹਨੀਆਂ ਸਟਾਰਟ ਕੀਤੀਆਂ।
ਜੀ।
ਫਿਰ ਇੱਦਾਂ ਹੀ ਜਿਵੇਂ ਮੇਰਾ ਭਾਣਜਾ ਵਾ, ਉਹ ਜਿੰਮ ਦੇ ਵਿੱਚ ਟ੍ਰੇਨਰ ਸੀਗਾ।
ਹੂੰ
ਉਹਦੀ ਵੀ ਪ੍ਰੋਬਲਮ ਇਹ ਸੀ, ਬੈਂਕ ਦੇ ਵਿੱਚ ਜੋਬ ਕਰਦਾ ਸੀ, ਸਵੇਰ ਨੂੰ ਅੱਠ ਸਾਢੇ ਅੱਠ ਵਜੇ ਉਹਨੇ ਤਿਆਰ ਹੋ ਕੇ ਨਿਕਲਣਾ ਹੁੰਦਾ ਸੀ। ਉਹ ਤੋਂ ਮੈਂ ਡੇਅਰੀ ਦੇ ਵਿੱਚੋਂ ਫ੍ਰੀ ਹੋ ਜਾਂਦਾ ਸੀ ਅੱਠ ਸਾਢੇ ਅੱਠ ਵਜੇ।
ਹੂੰ
ਫਿਰ ਮੈਂ ਉਹ ਆਪਣਾ ਘਰ ਨੂੰ ਚਲੇ ਜਾਂਦਾ ਹੁੰਦਾ ਸੀ ਅਤੇ ਮੈਂ ਉਹਦੀ ਜਗ੍ਹਾ ਜਾ ਕੇ ਜਿੰਮ ਸਾਂਭਦਾ ਸੀ।
ਵੀ ਤੁਸੀਂ ਜੀ
ਫਿਰ ਲੋਕਾਂ ਨੂੰ ਕਰਵਾਉਣਾ, ਜੋ ਮੈਂ ਗਰਾਊਂਡ ਦੇ ਵਿੱਚ ਸਿੱਖਿਆ ਹੋਇਆ ਸੀ ਉਹ ਚੀਜ਼ ਮੈਂ ਜਿੰਮ ਦੇ ਵਿੱਚ ਅਪਲਾਈ ਕਰਤੀ ਕਿ ਵੀ ਆਪਾਂ weight ਕਿਵੇਂ ਨਵੇਂ ਤਰੀਕੇ 'ਚ ਲੂਜ਼ ਕਰ ਸਕਦੇ ਹਾਂ। ਮਸ਼ੀਨਾਂ ਨੂੰ ਛੱਡ ਕੇ ਸਾਰਾ ਮੈਂ ਫ੍ਰੀ ਦੇ ਵਿੱਚ ਵਰਕਆਊਟ ਕਰਵਾਉਣਾ ਵੀ।
ਵੀ ਜਿਹੜਾ ਗਰਾਊਂਡ ਵਾਲਾ ਵਰਕਆਊਟ ਆਪਾਂ ਕਹਿ ਸਕਦੇ ਹਾਂ।
ਹਾਂ, ਸਾਰਾ ਗਰਾਊਂਡ ਵਰਕ ਮੈਂ ਜਿੰਮ ਦੇ ਵਿੱਚ ਸਟਾਰਟ ਕਰਵਾਤਾ ਸੀ ਵੀ ਕਿੱਦਾਂ ਸਪਰਿੰਟਾਂ ਵਗੈਰਾ ਆਪਾਂ ਲਾਉਣੀਆਂ ਜਾਂ ਕਿੱਦਾਂ ਹਾਰਟ ਰੇਟ ਅਪ ਲੈ ਕੇ ਜਾਣੀ ਆ, ਅਤੇ ਰੀਚਾਂ ਵਗੈਰਾ ਬੋਲਦੇ ਹੁੰਦੇ ਸੀ ਜਿੰਮ 'ਚ ਬੜੇ। ਚਲੋ ਉਹ ਐਕਸਰਸਾਈਜ਼ ਦੇ ਅਲੱਗ ਅਲੱਗ ਨਾਮ ਪਤਾ ਲੱਗਣ ਲੱਗੇ ਵੀ ਆਹ ਚੀਜ਼ ਦਾ ਆਹ ਨਾਮ, ਇਹਨੂੰ ਇੱਦਾਂ ਕਹਿੰਦੇ। ਗਰਾਊਂਡ ਦੇ ਵਿੱਚ ਸਾਡੇ ਆਪਦੇ ਨਾਮ ਬਣਾਏ ਹੁੰਦੇ ਸੀ ਉਹ ਚੀਜ਼ਾਂ ਦੇ।
ਆ ਉੱਥੇ ਤਾਂ ਸਿੱਧਾ ਹੁੰਦਾ, ਸਿੰਪਲ।
ਹਾਂਜੀ ਵੀਰੇ, ਫਿਰ ਉਹ ਚੀਜ਼ਾਂ ਲੋਕਾਂ 'ਤੇ ਅਪਲਾਈ ਕੀਤੀਆਂ, ਰਿਜ਼ਲਟ ਸੋਹਣੇ ਮਿਲਣ ਲੱਗੇ।
ਹਾਂ।
ਫਿਰ ਪ੍ਰੋਬਲਮ ਇਹ ਆਈ, ਲੋਕਡਾਊਨ ਲੱਗ ਗਿਆ ਵਿੱਚ, ਸਾਰਿਆਂ ਦੇ ਕੰਮਕਾਰ ਠੱਪ ਹੋਏ ਨੇ, ਸਾਡਾ ਵੀ ਹੋਇਆ।
ਹੂੰ ਹੂੰ
ਮੈਂ ਤਾਂ ਚਲੋ ਅਫੀਸ਼ੀਅਲੀ ਹੈ ਨਹੀਂ ਸੀ ਟ੍ਰੇਨਰ, ਬਟ ਭਾਣਜਾ ਸੀ। ਉਦੋਂ ਸਾਨੂੰ ਦਿੱਕਤ ਇਹ ਆਈ, ਜਿੱਥੇ ਅਸੀਂ ਜਿੰਮ ਦੇ ਵਿੱਚ ਜੋਬ ਕਰਦੇ ਸੀ, ਉਹ ਮਾਲਕ ਨੇ ਸਾਡੀਆਂ ਸੈਲਰੀਆਂ ਨਹੀਂ ਦਿੱਤੀਆਂ। ਕਹਿੰਦਾ ਮੇਰਾ ਜਿੰਮ ਮਹੀਨੇ ਦੋ ਮਹੀਨੇ ਤੋਂ ਖੜਾ, ਮੈਂ ਸੈਲਰੀ ਨਹੀਂ ਦੇ ਸਕਦਾ, ਲੋਕਡਾਊਨ ਦੇ ਵਿੱਚ ਔਖਾ ਹੋ ਗਿਆ ਕਾਫੀ। ਅਤੇ ਉਹ ਵੀ ਸਾਨੂੰ ਥੋੜ੍ਹਾ ਰਿਊਡ ਵੇ ਦੇ ਵਿੱਚ ਬੋਲਿਆ,
ਮਤਲਬ ਵੀ ਉਹ ਵੀ ਗੱਲ ਪਿਆਰ ਨਾਲ ਨਹੀਂ ਕਰੀ।
ਨਹੀਂ ਪਿਆਰ ਨਾਲ ਨਹੀਂ ਕੀਤੀ ਉਹਨੇ।
ਹੂੰ
ਫਿਰ ਸਾਨੂੰ ਗੁੱਸਾ ਵੀ ਲੱਗਿਆ ਵੀ ਅਸੀਂ ਮਿਹਨਤ ਕਰਕੇ ਤੇਰੀ ਜਿੰਮ ਨੂੰ ਉੱਪਰ ਲੈ ਕੇ ਜਾ ਰਹੇ ਹਾਂ, ਕਮ ਸੇ ਕਮ ਸਾਨੂੰ ਯਾਰ ਇੱਜ਼ਤ ਤਾਂ ਦੇ।
ਹੂੰ ਹਾਂ,
ਇੱਜ਼ਤ ਦੇ ਭੁੱਖੇ ਹਾਂ ਵੀਰੇ, ਪੈਸੇ ਦੇ ਨਹੀਂ।
ਬਿਲਕੁਲ ਬਿਲਕੁਲ।
ਅਤੇ ਫਿਰ ਅਸੀਂ ਆਉਂਦੇ ਆਉਂਦੇ ਨੇ ਉੱਥੋਂ ਜਦੋਂ ਰਿਊਡ ਬੋਲਿਆ ਨਿਕਲਿਆ ਉਹਦੀ ਜਿੰਮ ਦੇ ਵਿੱਚੋਂ, ਆਉਂਦੇ ਆਉਂਦੇ ਨੇ ਸਲਾਹ ਕੀਤੀ ਕਿ ਵੀ ਕਰਨਾ ਜਦੋਂ ਮਿਹਨਤ ਸਾਰੀ ਆਪਾਂ ਕਰਨੀ ਆ, ਕਿਉਂ ਨਾ ਜਿੰਮ ਆਪਦਾ ਹੋਵੇ, ਆਪਦੇ ਲਈ ਮਿਹਨਤ ਕਰੀਏ ਕਿਸੇ ਨਾਲ ਕਰਨ ਦੀ ਜਗ੍ਹਾ।
ਹੂੰ ਬਿਲਕੁਲ।
ਪੰਦਰਾਂ ਕੁ ਸੌ ਰੁਪਈਆ ਸ਼ਾਇਦ ਉਦੋਂ ਉਸ ਟਾਈਮ ਮੇਰੇ ਕੋਲ ਸੀ ਅਤੇ ਸੱਤ ਅੱਠ ਸੌ ਰੁਪਈਆ ਮੇਰੇ ਭਾਣਜੇ ਦੇ ਕੋਲ ਸੀ।
ਹੂੰ
ਅਸੀਂ ਉੱਦਾਂ ਹੀ ਨੈੱਟ ਤੋਂ ਚੱਕ ਕੇ ਜਲੰਧਰ ਮਸ਼ੀਨਾਂ ਵਗੈਰਾ ਬਣਦੀਆਂ ਨੇ, ਕਾਲ ਲਗਾਈ ਉਹਨਾਂ ਨੂੰ ਕਿ ਵੀਰ ਜੀ ਇੱਦਾਂ ਇੱਦਾਂ ਕਰਕੇ ਜਿੰਮ ਸੈਟਅਪ ਚਾਹੀਦਾ ਆਪਾਂ ਨੂੰ ਤੇ ਵੀ ਕਿੰਨੇ ਕੁ ਦੇ ਵਿੱਚ ਲੱਗ ਜਾਂਦਾ।
ਹੂੰ ਹੂੰ
ਉਹਨਾਂ ਨੇ ਜਦੋਂ ਸਾਹਮਣੇ ਤੋਂ ਦੱਸਿਆ, ਦੇਖੋ ਤੁਹਾਡਾ ਬਜਟ ਅਠਾਰਾਂ ਤੋਂ ਵੀਹ ਲੱਖ ਚਾਹੀਦਾ।
ਵੀ ਇੱਕ ਜਿੰਮ ਦਾ
ਅਸੀਂ ਦੋਨੋਂ ਜਾਣੇ ਇੱਕ ਦੂਜੇ ਦੇ ਮੂੰਹ ਵੱਲ ਦੇਖੀਏ, ਯਾਰ ਅਠਾਰਾਂ ਤੋਂ ਵੀਹ ਲੱਖ ਆਊ ਕਿੱਥੋਂ,
ਵੀ ਆਪਣੇ ਕੋਲ ਅਠਾਰਾਂ ਸੌ ਰੁਪਈਆ ਸਾਰਾ ਹੀ, ਸਤਾਰਾਂ ਅਠਾਰਾਂ ਸੌ।
ਕੋਲ ਅਠਾਰਾਂ ਸੌ।
ਹਾਂ,
ਉਹ ਵੀ ਜਦੋਂ ਅਸੀਂ ਪਹਿਲੇ ਦਿਨ ਪੁੱਛਣ ਗਏ ਹਾਂ, ਤੇਰਾਂ ਕੁ ਸੌ ਦਾ ਸਾਡਾ ਤੇਲ ਲੱਗ ਗਿਆ ਸੀ, ਦੋ ਚਾਰ ਸੌ ਅਸੀਂ ਖਾ ਪੀ ਲਿਆ, ਉਹ ਵੀ ਡਾਹ ਜਾਂਦੇ ਸੀ ਉਸ ਟਾਈਮ।
ਵੀ ਉਹ ਵੀ ਮੁੱਕ ਗਏ।
ਉੱਥੇ ਕੰਮ ਕਾਰ ਵੀਰੇ ਹੈ ਨਹੀਂ ਸੀ ਮੇਰਾ, ਡੈਰੀ ਦੇ ਵਿੱਚ ਇੱਦਾਂ ਚੱਲੀ ਜਾਂਦਾ ਸੀ, ਡੈਰੀਆਂ ਬੰਦ ਨਹੀਂ ਸੀ ਹੋਈਆਂ ਉਦੋਂ ਲੋਕਡਾਊਨ ਦੇ ਵਿੱਚ, ਬੈਂਕਾਂ ਵੀ ਖੁੱਲ੍ਹਦੀਆਂ ਸੀ, ਲਿਮਟਿਡ ਖੁੱਲ੍ਹਦੀਆਂ ਸੀਗੀਆਂ ਉਸ ਟਾਈਮ।
ਠੀਕ ਹੈ। ਹਾਂ, ਉਦੋਂ ਦੁੱਧ ਦਾ ਕੰਮ ਚੱਲਦਾ ਸੀ। ਹਾਂ ਜੀ।
ਤਾਂ ਉਹਨੂੰ ਕਿਹਾ ਵੀ ਦੇਖ ਹੁਣ ਇੱਕੋ ਰਸਤਾ, ਕੰਮ ਤਾਂ ਆਪਾਂ ਕਰਨਾ, ਵੀ ਜਿਹੜੀ ਚੀਜ਼ ਦੇ ਪਿੱਛੇ ਪੈ ਗਏ ਉਹ ਛੱਡਣਾ ਥੋੜ੍ਹੀ ਆ ਹੁਣ, ਵੀ ਜਿੰਨੇ ਲੋਨ ਤੇਤੋਂ ਹੁੰਦਾ ਤੂੰ ਕਰਵਾ, ਜਿੱਥੋਂ ਮੈਨੂੰ ਪੈਸਾ ਮਿਲਦਾ ਮੈਂ ਲੈ ਕੇ ਆਉਣਾ, ਰਲ ਮਿਲ ਕੇ ਸਿਰੇ ਚੜਾਉਣਾ,
ਹੂੰ ਹਾਂ, ਠੀਕ। ਵੀ ਇੱਕ ਵਾਰ ਜਿੰਮ ਕਰਨੀ ਆ, ਵੀ ਇਹ ਪੱਕਾ ਕਰ ਲਿਆ।
ਕਰਨੀ ਹੀ ਆ। ਹਾਂਜੀ।
ਜੀ।
ਤੇ ਉੱਥੋਂ ਅਸੀਂ ਉਹਨਾਂ ਨਾਲ ਸਾਈ ਵਗੈਰਾ ਕੀਤੀ। ਭਰਾ ਮੇਰਾ ਕੈਨੇਡਾ ਦਾ ਵਿੱਚ ਆ, ਬਾਪ ਸਮਾਨ ਸਮਝ ਰਿਹਾ ਆਪਣੇ ਭਾਈ ਨੂੰ, ਕਦੇ ਵੀ ਸਮਝ ਲਓ ਮੈਂ ਉਹਨੂੰ ਬੜਾ ਭਾਈ ਨਹੀਂ ਸਮਝਿਆ, ਮੈਂ ਕਹਿੰਦਾ ਮੇਰਾ ਬਾਪ ਆ, ਉਹ ਬਹੁਤ ਨੀਡੀ ਆ।
ਹੂੰ
ਉਸ ਟਾਈਮ ਉਹਦੇ ਕੋਲ ਵੀ ਇੰਨੀ ਗੁੰਜਾਇਸ਼ ਨਹੀਂ ਸੀ ਕਿ ਮੈਨੂੰ ਇੱਕ ਜਿੰਮ ਪ੍ਰੋਪਰ ਜਿੰਮ ਕਰਕੇ ਦੇ ਦਿੰਦਾ।
ਵੀ ਸਾਰਾ ਖਰਚਾ ਉਹ ਕਰਦੇ। ਜੀ।
ਉਹਨੇ ਆਪਣੇ ਸਾਲਾ ਸਾਹਿਬ ਨੇ ਉਹਨਾਂ ਦੇ ਉਹਨਾਂ ਨੂੰ ਫੋਨ ਮਾਰਿਆ ਕਿ ਮੈਨੂੰ ਇੰਨੇ ਕੁ ਰੁਪਈਏ ਚਾਹੀਦੇ ਆ। ਚਲੋ ਪੂਰੇ ਤਾਂ ਨਹੀਂ ਮਿਲੇ, ਜਿੰਨੇ ਕੁ ਮਿਲੇ ਸਾਨੂੰ ਮਸ਼ੀਨਾਂ ਜੋਗੇ ਮਿਲ ਗਏ। ਕਹਿਣ ਤੋਂ ਭਾਵ ਕੰਮ ਚੱਲਣ ਜੋਗਾ ਹੋ ਗਿਆ।
ਵੀ ਆਪਣਾ ਕੰਮ ਚੱਲਣ ਜੋਗਾ ਹੋ ਗਿਆ। ਹੂੰ
ਕਿਤੋਂ ਸਾਨੂੰ ਸੈਕਿੰਡ ਹੈਂਡ ਸਮਾਨ ਮਿਲਿਆ, ਕੁਛ ਨਵਾਂ ਲਿਆ, ਜਿੰਨਾ ਕੁ ਸਰਦਾ ਸੀ ਅਸੀਂ ਸਾਰਾ ਸਾਰਿਆ।
ਹੂੰ
ਅਸੀਂ ਜਿੰਮ ਨੂੰ ਰੰਗ ਤੱਕ ਆਪ ਕੀਤਾ, ਅਸੀਂ ਕੋਈ ਪੇਂਟਰ ਨਹੀਂ ਲਾਇਆ, ਅਸੀਂ ਕੋਈ ਐਲੂਮੀਨੀਅਮ ਵਾਲਾ ਨਹੀਂ ਲਾਇਆ।
ਟੋਟਲੀ। ਵੀ ਚਾਅ ਵੀ ਸੀਗਾ ਇੱਕ, ਇੱਕ ਇਹ ਸੀ ਵੀ ਪੈਸਿਆਂ ਦਾ ਵੀ ਆਪਾਂ ਦੇਖਣਾ।
ਹਾਂਜੀ, ਉਹ ਸਾਰਾ ਅਸੀਂ ਪੈਸਾ ਬਚਾਉਣ ਦੇ ਚੱਕਰ ਦੇ ਵਿੱਚ ਸਾਰਾ ਕੰਮ ਅਸੀਂ ਆਪ ਕਰਿਆ।
ਹੂੰ
ਅਸੀਂ ਜੁਆਇੰਟ ਫੈਮਿਲੀ ਆ, ਦਸ ਭਰਾ ਸੀ ਕਜ਼ਨ, ਦਸਾਂ ਦੇ ਵਿੱਚ ਐਲੂਮੀਨੀਅਮ ਵਾਲਾ ਵੀ ਆ, ਲੱਕੜ ਦਾ ਮਿਸਤਰੀ ਵੀ ਆ, ਸਮਝ ਲਓ ਮਿਸਤਰੀ ਭਰੇ ਪਏ ਨੇ ਵੀਰੇ ਸਾਡੇ, ਠੀਕ ਹੈ ਨਾ।
ਓਕੇ। ਵੀ ਸਾਰਾ ਮਿਸਤਰੀ ਵੀ ਆਪੇ ਹੀ। ਠੀਕ ਹੈ।
ਵੀ ਅਸੀਂ ਘਰ ਦਾ ਘਰ 'ਚ ਸਾਰਿਆ, ਇੱਕ ਦੂਜੇ ਨਾਲ ਖੜੇ ਅਸੀਂ ਕਿ ਵੀ ਹਾਂ ਤੇਰਾ ਕੰਮ ਸਿਰੇ ਚੜਾਉਣਾ।
ਹੂੰ
ਵਿਹਲੇ ਹੋਏ ਹੋਏ ਸੀਗੇ ਲੋਕਡਾਊਨ ਕਰਕੇ, ਜਿੰਮ ਚਲੋ ਸਿਰੇ ਚੜਾ ਲਿਆ।
ਹੂੰ
ਜਿੰਮ ਕੀਤਾ ਵੀ ਅਸੀਂ ਕਿੱਥੇ, ਬਿਲਕੁਲ ਜਿੱਥੇ ਅਸੀਂ ਜੋਬ ਕਰਦੇ ਸੀ ਉਹਦੇ ਨਾਲ।
ਓਕੇ।
ਤੇ ਮੈਨੂੰ ਲੱਗਦਾ ਤਿੰਨ ਕੁ ਮਹੀਨੇ ਚੱਲਿਆ ਸੀ ਉਹਦਾ ਜਿੰਮ, ਫਿਰ ਤਿੰਨ ਮਹੀਨੇ ਤੇ ਅਸੀਂ ਟੌਪ ਤੇ ਸੀਗੇ ਤੇ ਉਹਦਾ ਜਿੰਮ ਬੰਦ ਹੋ ਗਿਆ ਸੀਗਾ।
ਠੀਕ ਆ। ਵੀ ਜਿਹੜਾ ਬੰਦਾ ਤੁਹਾਡੇ ਤੁਹਾਨੂੰ ਰੂਡਲੀ ਬੋਲਿਆ ਸੀ।
ਹਾਂਜੀ ਵੀਰੇ।
ਠੀਕ ਹੈ।